ਹੈਲੋ YouTube family, ਕੀ ਹਾਲ ਚਾਲ ਸਾਰਿਆਂ ਦਾ? ਅੱਜ ਮੈਂ ਜਾਨੀ ਪਈ ਹਾਂ ਸਲੂਨ 'ਚ, ਕਿਉਂਕਿ ਅੱਜ ਸਾਡੇ ਕਸਟਮਰ ਆਏ ਨੇ ਕੈਰਾਟਿਨ ਵਾਲੇ। ਅੱਜ ਅਸੀਂ ਕਰਨੀ ਹੈ ਕੈਰਾਟਿਨ ਤੇ ਚਲੋ ਤੁਹਾਨੂੰ ਵਿਖਾਉਂਦੇ ਹਾਂ। ਅਸੀਂ ਲਾ ਲਈ ਹੈ ਕੈਰਾਟਿਨ, ਕਰੀਮ ਲਾ ਲਈ ਆ। ਅਸੀਂ ਕੀਤੀ ਹੈ ਅੱਜ ਕੈਰਾਟਿਨ ਕੈਰਾਫਾਈਨ ਦੀ। ਆਹ ਵੇਖ ਸਕਦੇ ਹੋ ਤੁਸੀਂ, ਕਰੀਮ ਦਾ ਪ੍ਰੋਸੈਸ ਹੈ ਜਿਹੜਾ ਸਾਡਾ ਉਹ ਹੋ ਗਿਆ ਕੰਪਲੀਟ। ਤੇ ਹੁਣ ਆਪਾਂ ਇਹਨੂੰ ਰੱਖਣਾ ਹੈ ਥੋੜ੍ਹਾ ਟਾਈਮ ਰੱਖ ਕੇ, ਫਿਰ ਆਪਾਂ ਇਹਨੂੰ ਬਲੋ ਡਰਾਇਰ ਕਰਾਂਗੇ ਤੇ ਫਿਰ ਆਪਾਂ ਸਟ੍ਰੇਟ ਕਰਾਂਗੇ। ਹੁਣ ਆਪਾਂ ਜਦੋਂ ਬਲੋ ਡਰਾਇਰ ਕਰਾਂਗੇ ਫਿਰ ਤੁਹਾਨੂੰ ਵਿਖਾਉਂਦੇ ਹਾਂ।
ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕੋਮਲ ਕਰ ਰਹੀ ਸੀ ਕੈਰਾਟਿਨ। ਅੱਜ ਕੋਮਲ ਨੇ ਇਕੱਲੀ ਨੇ ਕੈਰਾਟਿਨ ਕੀਤੀ ਸੀ। ਇੱਥੇ ਕਰੀਮ ਲਗਾ ਕੇ ਵਾਲਾਂ ਨੂੰ ਕੁਝ ਕੁ ਟਾਈਮ ਲਈ ਡਰਾਈ ਹੋਣ ਲਈ ਛੱਡਿਆ ਸੀ ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਬਲੋ ਡਰਾਇਰ ਤੇ ਸਟੇਟਿੰਗ। ਤੇ ਬਲੋ ਡਰਾਇਰ ਕਰਨ ਤੋਂ ਪਹਿਲਾਂ ਕੋਮਲ ਨੇ ਥੋੜ੍ਹਾ ਜਿਹਾ ਵਾਲਾਂ ਨੂੰ ਇਸ ਤਰ੍ਹਾਂ ਸੁਕਾ ਲਿਆ ਸੀ ਡਰਾਇਰ ਨੂੰ ਮਾਰ ਕੇ, ਤੇ ਉਸ ਤੋਂ ਬਾਅਦ ਬਲੋ ਡਰਾਇਰ ਕਰਕੇ ਉਸ ਤੋਂ ਬਾਅਦ ਸਟੇਟਿੰਗ ਕੀਤੀ ਸੀ। ਇੰਨਾ ਕੁ ਕੈਰਾਟਿਨ ਦਾ ਸ਼ੂਟ ਕੀਤਾ ਸੀ, ਸੋ ਤੁਹਾਡੇ ਲਈ ਇੰਨੀ ਕੁ ਕਲਿੱਪ ਸਾਂਝੀਆਂ ਕੀਤੀਆਂ।
ਆ ਤੁਸੀਂ ਵੇਖ ਸਕਦੇ ਜੇ YouTube family, ਆਪਾਂ ਇੱਕ ਸਾਈਡ ਬਲੋ ਡਰਾਇਰ ਕਰ ਲਿਆ ਵਾ ਤੇ ਦੂਸਰੀ ਸਾਈਡ ਹਜੇ ਆਪਾਂ ਕਰਨਾ ਹੈ ਬਲੋ ਡਰਾਇਰ। ਤੇ ਇੱਕ ਸਾਈਡ ਆਪਾਂ ਕਰ ਲਿਆ ਬਲੋ ਡਰਾਇਰ, ਵੇਖੋ ਕਿੰਨਾ ਫਰਕ ਲੱਗਦਾ। ਹਜੇ ਤਾਂ ਆਪਾਂ ਸਟੇਟ ਕਰਨੇ ਆ, ਓਨਲੀ ਬਲੋ ਡਰਾਇਰ ਹੀ ਕੀਤਾ ਹੈ।
ਤੇ ਹੁਣ ਇੱਥੇ ਕੋਮਲ ਕਰ ਰਹੀ ਸੀ ਬਲੋ ਡਰਾਇਰ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਵਾਲਾਂ ਨੂੰ ਫੜ ਕੇ ਆਪਾਂ ਵਾਲਾਂ ਨੂੰ ਹੀਟ ਦੇਣੀ ਹੁੰਦੀ ਆ। ਹੀਟ ਦੇਣ ਨਾਲ ਜਿੰਨੀ ਵੀ ਕਰੀਮ ਕੈਰਾਟਿਨ ਦੀ ਹੁੰਦੀ ਆ ਵਾਲਾਂ ਵਿੱਚ ਚੰਗੀ ਤਰ੍ਹਾਂ ਅਬਜ਼ਰਵ ਹੋ ਜਾਂਦੀ ਆ ਤੇ ਇਹ ਇੱਕ ਤਰ੍ਹਾਂ ਦਾ ਪ੍ਰੋਟੀਨ ਹੁੰਦਾ, ਵਾਲਾਂ ਵਾਲਾਂ ਉੱਪਰ ਕੋਟਿੰਗ ਹੋ ਜਾਂਦਾ, ਜਿਹਦੇ ਨਾਲ ਵਾਲ ਬਹੁਤ ਜ਼ਿਆਦਾ ਸ਼ਾਈਨ ਕਰਦੇ ਤੇ ਬਹੁਤ ਸੋਹਣੇ ਬਣ ਜਾਂਦੇ ਆ। ਸੋ ਇਹਦੇ ਨਾਲ ਵਾਲ ਬਹੁਤ ਵਧੀਆ ਸਮੂਥ, ਸ਼ਾਈਨੀ, ਸਿਲਕੀ ਬਣ ਜਾਂਦੇ ਆ। ਤੇ ਇੱਥੇ ਹੁਣ ਕੰਮ ਚੱਲ ਰਿਹਾ ਸਟੇਟਿੰਗ ਦਾ, ਤੇ ਸਟੇਟ ਵੀ ਕਰਨ ਵਾਲੇ ਆਪਾਂ ਮਤਲਬ ਥੋੜ੍ਹੇ ਥੋੜ੍ਹੇ ਹੇਅਰ ਦੇ ਸੈਕਸ਼ਨ ਲੈ ਕੇ ਵਾਰ-ਵਾਰ ਪੰਜ ਸੱਤ ਵਾਰ ਇੱਕ ਹੀ ਹੇਅਰਸ ਤੇ ਰੈਗੂਲਰ ਆਪਾਂ ਸਟੇਟਨਰ ਮਾਰਨਾ ਹੁੰਦਾ, ਤੇ ਸਟੇਟਨਰ ਆਪਣਾ ਵੀ ਵਧੀਆ ਕੁਆਲਿਟੀ ਦਾ ਹੋਣਾ ਚਾਹੀਦਾ। ਸੋ ਇਹ ਛੋਟੇ ਛੋਟੇ ਜਿਵੇਂ ਮੋਟਾ ਮੋਟਾ ਇੱਕ ਤਰ੍ਹਾਂ ਨਾਲ ਜੇ ਤੁਸੀਂ ਘਰ ਬੈਠੇ ਵੀ ਕੈਰਾਟਿਨ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਇਸ ਕਰਕੇ ਮੈਂ ਇੰਨੀ ਕੁ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਆ। ਬਾਕੀ ਆਪਾਂ ਦੋ ਦਿਨਾਂ ਦੀਆਂ ਵੀਡੀਓਜ਼ ਰਿਕਾਰਡ ਕੀਤੀਆਂ, ਇੱਕ ਦਿਨ ਕੈਰਾਟਿਨ ਦੀ ਤੇ ਅਗਲੇ ਦਿਨ ਅਸੀਂ ਗਏ ਸੀ ਮੋਗੇ। ਸੋ ਇੰਨਾ ਕੁ ਆਪਾਂ ਤੁਹਾਡੇ ਨਾਲ ਸ਼ੂਟ ਕੀਤਾ। ਸੋ ਫਾਈਨਲ ਲੁੱਕ ਤੁਸੀਂ ਦੇਖ ਸਕਦੇ ਹੋ।
ਬਲੋ ਡਰਾਇਰ ਆਪਣਾ ਹੋ ਗਿਆ ਕੰਪਲੀਟ।
ਬਾਕੀ ਜ਼ਿਆਦਾ ਫਾਈਨਲ ਲੁੱਕ ਤੇ ਦੂਸਰੇ ਦਿਨ ਜਦੋਂ ਆਪਾਂ ਵਾਸ਼ ਕਰਨ ਤੋਂ ਬਾਅਦ ਹੀ ਹੁੰਦੀ ਆ, ਕਿਉਂਕਿ ਥੋੜ੍ਹੀ ਜਿਹੀ ਡਰਾਈਨੈਸ ਆ ਜਾਂਦੀ ਆ ਕਰੀਮਾਂ ਦੇ ਨਾਲ।
ਹੁਣ ਆਪਾਂ ਕਰਾਂਗੇ ਸਟ੍ਰੇਟ ਵਾਲ। ਹੋ ਗਈ ਆਪਣੀ ਕੈਰਾਟਿਨ ਡਨ।
ਤੇ ਜਿਹੜੀ ਫਾਈਨਲ ਲੁੱਕ ਆ ਉਹ ਤੁਹਾਨੂੰ ਅਸੀਂ ਦਿਖਾਵਾਂਗੇ ਆਫਟਰ ਵਾਸ਼।
ਦੇਖੋ ਤੁਸੀਂ।
ਸੋ ਤੁਸੀਂ ਦੇਖ ਸਕਦੇ ਹੋ ਵਾਲ ਐ ਹੋ ਜਾਂਦੇ ਜਿਵੇਂ ਆਪਾਂ ਸਮੂਥਨਿੰਗ ਕਰਾਈ ਹੋਵੇ। ਬਹੁਤ ਹੀ ਪਿਆਰੀ ਲੁੱਕ ਆਈ, ਇਹਨਾਂ ਦੇ ਵਾਲ ਬਹੁਤ ਪਿਆਰੇ ਸੀਗੇ। ਸੋ ਇੰਨੀ ਕੁ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਫਾਈਨਲ ਲੁੱਕ ਵੇਖਦੇ ਹੋਏ। ਉਸ ਤੋਂ ਬਾਅਦ ਆਪਾਂ ਤੁਹਾਨੂੰ ਕੁਝ ਅਗਲੇ ਦਿਨ ਦੀਆਂ ਕਲਿੱਪਸ, ਦੋ ਦਿਨਾਂ ਦੀ ਜਿਹੜੀ ਆ ਇਕੱਠਾ ਕਰਕੇ ਅਸੀਂ ਵਲੌਗ ਤੁਹਾਡੇ ਨਾਲ ਸਾਂਝਾ ਕੀਤਾ ਹੈ। ਸੋ ਉਮੀਦ ਕਰਦੀ ਹਾਂ ਤੁਸੀਂ ਇਸੇ ਤਰ੍ਹਾਂ ਹੀ ਆਪਣਾ ਪਿਆਰ ਬਣਾਈ ਰੱਖੋਗੇ, ਆਪਣੇ ਪਿਆਰੇ ਪਿਆਰੇ ਕਮੈਂਟ ਕਰਦੇ ਰਿਹਾ ਕਰੋ। ਹੈਲੋ YouTube family, ਕਿਵੇਂ ਹੋ ਤੁਸੀਂ? ਅੱਜ ਅਸੀਂ ਆਏ ਸੀ ਮੋਗੇ ਤੇ ਸਵੇਰ ਦੇ ਅਸੀਂ ਮੋਗੇ ਹੀ ਆ ਤੇ ਹੋਰ ਤਾਂ ਵਲੌਗ ਨਹੀਂ ਬਣਾਇਆ, ਬਟ ਹੁਣ ਅਸੀਂ ਸਾਰੇ ਕੰਮਾਂ ਤੋਂ ਫ੍ਰੀ ਹੋ ਗਏ ਆ। ਕੰਮ ਜ਼ਰੂਰੀ ਸੀ, ਸੋ ਉਹ ਅਸੀਂ ਕੰਮ ਨਿਬੇੜ ਲਿਆ ਤੇ ਹੁਣ ਅਸੀਂ ਪਹੁੰਚ ਗਏ ਆ। ਆਹ ਦੇਖੋ, ਕੁਰਸੀ ਲੈ ਕੇ ਆਏ ਸੀਗੇ ਨਾਲ, ਆਫਿਸ ਚੇਅਰ ਸੀ ਇਹਨਾਂ ਦੀ, ਇਹਦੇ ਸ਼ਾਕਰ ਖਰਾਬ ਹੋਏ ਗਏ ਸੀ ਤੇ ਇੱਥੋਂ ਹੁਣ ਕਹਿੰਦੇ ਸੀ ਇਹ ਵੀ ਨਾਲ ਲਾਦੀ ਜਾਂਦੇ ਆ ਤੇ ਸਹੀ ਕਰਾ ਲਾਂਗੇ। ਤੇ ਤੁਸੀਂ ਦੇਖ ਲਓ ਮੋਗੇ ਦੇ ਬਾਜ਼ਾਰ 'ਚ ਕਿੰਨੀ ਭੀੜ ਆ, ਬਹੁਤ ਰਸ਼ ਲੱਗਾ ਪਿਆ ਹੈ। ਸਵੇਰੇ ਦੇ ਅਸੀਂ ਕੰਮਾਂ ਕਾਰਾਂ 'ਚ ਬਿਜ਼ੀ ਸੀਗੇ, ਫਿਰ ਅਸੀਂ ਖਾਧਾ ਪੀਤਾ ਤੇ ਹੁਣ ਪੇਟ ਪੂਜਾ ਕਰਕੇ ਤੇ ਹੁਣ ਬਾਕੀ ਦੇ ਕੰਮ ਨਿਬੇੜ ਕੇ ਤੇ ਜਾਵਾਂਗੇ ਘਰੇ। ਤੇ ਸਰਦਾਰ ਸਾਹਿਬ ਇੱਧਰ ਚੇਅਰ ਲੈਣ ਆ ਗਏ ਆ। ਹੂੰ ਆਹ ਵੇਖ ਲਓ ਕਿੰਨਾ ਕੁਛ ਨਾ ਸੜਕ ਦੇ ਉੱਤੇ।
ਹੂੰ, ਉਹ ਪਿੱਛੇ ਲੰਘ ਗਿਆ ਜੋ ਬਹੁਤ ਵਧੀਆ।
ਹਾਂ, ਉਹ ਬਹੁਤ ਜ਼ਿਆਦਾ ਵਧੀਆ ਸੀ, ਅਸੀਂ ਮਿਸ ਕਰ ਗਏ। ਪਹਿਲਾਂ ਬਹੁਤ ਕੁਛ ਪਿਆ ਸੀ ਉੱਥੇ ਵੇਖਣ ਵਾਲਾ ਸੀ। ਕੇ ਐਫ ਸੀ ਜਾਣਾ,
ਲੱਗਾ ਨਾ ਵੜ ਜਾਣਾ ਸੀ।
ਉਹਨੇ ਵੜ ਜਾਣਾ ਸੀ, ਅਸੀਂ ਤਾਂ
ਉਹ ਉਹਨਾਂ ਦਾ ਈਥਨ ਕਾ ਬਰਗਰ ਕਿੰਗ ਹੋਵੇ।
ਹਾਂ ਅਸੀਂ ਤਾਂ ਹੋ ਗਏ ਆ ਫੁੱਲ ਬਟਾ ਫੁੱਲ। ਸ਼ਕਰਕੰਦੀ ਕੀ ਕੀ ਖਾਣੀ ਸੀ? ਸ਼ਕਰਕੰਦੀ, ਸ਼ਕਰਕੰਦੀ ਦਿਖੀ ਸੀ ਉਦੋਂ, ਉਦੋਂ ਭੁੱਖ ਲੱਗੀ ਸੀ।
ਹੂੰ
ਹੁਣ ਰੱਜੇ ਹੋਏ ਆ ਤੇ ਹੁਣ ਸ਼ਕਰਕੰਦੀ ਵੀ ਨਹੀਂ ਦਿਸੀ। ਮੇਰੀ ਫੇਵਰਟ ਆ ਸ਼ਕਰਕੰਦੀ। ਤੇ ਹੁਣ ਅਸੀਂ ਘਰ ਚੱਲੇ ਆ ਵਾਪਸ ਤੇ ਹੁਣ ਲੱਗੀ ਆ ਭੁੱਖ ਚਾਹ ਦੀ,
ਹੂੰ ਚਾਹ ਹੀ ਲੱਗੀ ਬਸ।
ਚਾਹ ਦੀ ਭੁੱਖ ਰਹਿ ਗਈ ਹੁਣ ਸਾਡੀ। ਉਂਝ ਸਾਡੇ ਪੇਟ ਫੁੱਲ ਨੇ, ਭਲਾ ਅਸੀਂ ਜਾ ਕੇ ਸੌਂ ਜਾਈਏ। ਐ ਲੱਗੀ ਤੇ ਅੱਜ ਆਪਾਂ ਨੂੰ ਕੰਮ ਵੀ ਕੀਤਾ ਕਰਾਇਆ ਮਿਲ ਜਾਣਾ। ਮੰਮੀ ਕਹਿੰਦੀ ਸਬਜ਼ੀ ਨੂੰ ਤੜਕਾ ਲਾ ਦਿੰਨੇ ਆ। ਤੇ ਇੱਥੇ ਅਸੀਂ ਵਾਪਸ ਆ ਰਹੇ ਸੀ ਅੱਜ ਅਸੀਂ ਗਏ ਸੀ ਮੋਗੇ ਤੇ ਮੋਗੇ ਸਾਨੂੰ ਬਹੁਤ ਸੀ ਜ਼ਰੂਰੀ ਕੰਮ, ਤੁਹਾਡੇ ਨਾਲ ਬਾਅਦ ਵਿੱਚ ਸ਼ੇਅਰ ਕਰੂੰਗੀ ਕਿ ਕੀ ਕੰਮ ਗਏ ਸੀਗੇ। ਬਹੁਤ ਜ਼ਰੂਰੀ ਕੰਮ ਸੀ। ਅਸੀਂ ਸਵੇਰ ਦੇ ਗਏ ਤੇ ਢਾਈ ਤਿੰਨ ਵਜੇ ਫ੍ਰੀ ਹੋਏ, ਬਹੁਤ ਲੱਗੀ ਸੀ ਭੁੱਖ। ਫਿਰ ਅਸੀਂ ਬਹਿ ਕੇ ਉੱਥੇ ਟਿੱਕੀਆਂ ਖਾਧੀਆਂ, ਨਾਲ ਹੀ ਟਿੱਕੀਆਂ ਦੀ ਸ਼ੋਪ ਸੀਗੀ, ਹਲਵਾਈ ਦੀ ਸ਼ੋਪ ਸੀ ਤੇ ਉੱਥੇ ਟਿੱਕੀਆਂ ਬਣ ਰਹੀਆਂ ਸੀ ਤਾਜ਼ਾ ਤਾਜ਼ਾ, ਤੇ ਅਸੀਂ ਖਾਧੀਆਂ ਟਿੱਕੀਆਂ ਤੇ ਪੇਟ ਪੂਜਾ ਕੀਤੀ। ਉਸ ਤੋਂ ਬਾਅਦ ਚੇਅਰ ਨੂੰ ਸ਼ਾਕਰ ਪਵਾਇਆ ਤੇ ਇੱਕ ਆਪਾਂ ਉੱਥੇ ਨਾਲ ਜਗਸੀਰ ਵੀ ਗਿਆ ਸੀ ਸਕੂਟੀ ਦੀ ਸਰਵਿਸ ਕਰਵਾਉਣ, ਤੇ ਸਰਵਿਸ ਕਰਾਉਣ ਤੋਂ ਬਾਅਦ ਅਸੀਂ ਵਾਪਸੀ ਕੀਤੀ ਜਗਸੀਰ ਨੂੰ ਤੋਰ ਕੇ ਤੇ ਅਸੀਂ ਵਾਪਸ ਆਏ। ਤੇ ਇਹ ਮੈਂ ਗੱਡੀ ਵਿੱਚ ਬੈਠੀ ਆਪਣੀਆਂ ਕਲਿੱਪਸ ਲੈ ਰਹੀ ਸੀ। ਸੋ ਇੰਨਾ ਕੁ ਅੱਜ ਦਾ ਮਤਲਬ ਰਿਹਾ ਸਫ਼ਰ ਮੋਗੇ ਦਾ। ਘਰੇ ਆ ਕੇ ਬਹੁਤ ਥੱਕ ਚੁੱਕੇ ਸੀ, ਚਾਹ ਪਾਣੀ ਪੀਤਾ ਤੇ ਫਿਰ ਉਸ ਤੋਂ ਬਾਅਦ ਰਾਤ ਦਾ ਰੋਟੀ ਪਾਣੀ ਦੀ ਤਿਆਰੀ। ਤੇ ਸੋ ਉੱਥੇ ਕੰਮ ਸੀ, ਇਸ ਕਰਕੇ ਕੁਝ ਸ਼ੂਟ ਨਹੀਂ ਕਰ ਪਾਈ। ਕੁਝ ਕਰ ਸਕਦੀ ਸੀ, ਉਹ ਥਕਾਵਟ ਹੋ ਗਈ, ਭੁੱਖ ਲੱਗੀ ਸੀ ਤਾਂ ਨਹੀਂ ਸ਼ੂਟ ਕਰ ਪਾਈ। ਸੋ ਇਸ ਲਈ ਸੌਰੀ, ਬਟ ਅੱਗੇ ਆਪਾਂ ਜਿਹੜਾ ਵਲੌਗ ਨੂੰ ਰੈਗੂਲਰ ਰੱਖਾਂਗੇ ਤੇ ਇਸੇ ਤਰ੍ਹਾਂ ਹੀ ਬਣੇ ਰਹੋ ਆਪਣੇ ਵਲੌਗ ਦੇ ਨਾਲ। ਹੈਲੋ YouTube family, ਕਿਵੇਂ ਹੋ ਸਾਰੇ? ਤੇ ਮੈਂ ਆਈ ਸੀ ਛੱਤ ਤੇ ਕੱਪੜੇ ਸੁੱਕਣੇ ਪਾਉਣ। ਸੋਚਿਆ ਕਾਫੀ ਦਿਨਾਂ ਤੋਂ ਛੱਤ ਤੇ ਆਪਾਂ ਆ ਕੇ ਗੱਲਬਾਤ ਨਹੀਂ ਕੀਤੀ, ਸੋ ਅੱਜ ਤੇ ਪੁਲ ਦਾ ਵੀ ਕਾਫੀ ਕੰਮ ਹੋ ਗਿਆ, ਆਪਾਂ ਦਿਖਾਇਆ ਨਹੀਂ। ਆਹ ਦੇਖੋ ਸੜਕ ਦੇ ਨਾਲ ਆਉਣ ਲੱਗਾ ਇੱਥੇ, ਦੇਖੋ ਪੂਰਾ ਲੈਵਲ ਵੀ ਬਣ ਗਿਆ। ਤੇ ਸਵੇਰ ਦਾ ਟਾਈਮ ਆ, ਖੁਸ਼ ਨੂੰ ਸਕੂਲ ਤੋਰ ਕੇ ਆਈ ਆ। ਤੇ ਵੇਖੋ ਸਵੇਰੇ ਸਵੇਰੇ ਕੀ ਮਾਹੌਲ ਹੁੰਦਾ, ਸੜਕ ਤੇ ਆਵਾਜਾਈ ਚੱਲ ਰਹੀ ਆ। ਤੇ ਬਾਰਾਂ ਵੱਜ ਚੁੱਕੇ ਨੇ, ਸਾਰਾ ਕੰਮ ਹੋ ਚੁੱਕਿਆ ਹੈ। ਅੱਜ ਮੈਂ ਆਪ ਕਮਰਿਆਂ 'ਚ ਆਪ ਮੋਪ ਕੀਤਾ, ਬਹੁਤ ਹੀ ਰੀਝ ਨਾਲ ਸਫਾਈਆਂ ਕੀਤੀਆਂ। ਸਾਰੇ ਕਮਰੇ ਨੀਟ ਐਂਡ ਕਲੀਨ ਆ, ਸਾਰੀ ਕਿਚਨ ਵਗੈਰਾ ਸਾਰਾ ਕੁਝ ਸਫਾਈਆਂ ਹੋ ਚੁੱਕੀਆਂ। ਹੁਣ ਅਸੀਂ ਫ੍ਰੀ ਆ ਤੇ ਬਸ ਨਹਾ ਧੋ ਲਿਆ ਵਿਹਲੇ। ਤੇ ਇੱਧਰ ਮੈਂ ਤੁਹਾਨੂੰ ਦਿਖਾਉਣੀ ਆ ਕੀ ਕੰਮ ਚੱਲ ਰਿਹਾ ਏ ਵਿੰਡੋ ਵਿੱਚ ਦੀ। ਇੱਥੇ ਮੈਟ ਧੁੱਪ ਰਹੇ ਆ। ਇੱਧਰ ਵੇਖੋ ਸਾਰੀਆਂ ਬੀਬੀਆਂ ਲੱਗੀਆਂ ਹੋਈਆਂ। ਉਹ ਉੱਥੇ ਮੈਟ ਸੁੱਕਣੇ ਪਾ ਰਹੇ ਆ, ਇਸ ਤਰ੍ਹਾਂ ਪਾ ਰਹੇ ਆ। ਇਹ ਚੱਲ ਰਿਹਾ ਮੈਟ ਦਾ ਧੋਣ ਦਾ ਕੰਮ। ਤੇ ਤੇ ਇਹ ਤੁਸੀਂ ਦੇਖ ਸਕਦੇ ਹੋ ਰਿਜ਼ਲਟ, ਦੋ ਦਿਨ ਬਾਅਦ ਹੈਡ ਵਾਸ਼ ਕਰਵਾਇਆ ਸੀ ਕੈਰਾਟਿਨ ਦਾ ਰਿਜ਼ਲਟ। ਬਹੁਤ ਹੀ ਸਮੂਥ, ਬਹੁਤ ਹੀ ਸ਼ਾਈਨੀ ਹੇਅਰ ਹੋ ਗਏ ਸੀ, ਬਹੁਤ ਹੀ ਪਿਆਰੀ ਲੁੱਕ ਆਈ ਆ।
ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਮਿਲਿਆ ਸਾਨੂੰ। ਸੋ ਤੁਸੀਂ ਦੇਖ ਸਕਦੇ ਹੋ, ਇਹ ਮੈਂ ਆਫਟਰ ਵਾਲੀ ਲੁੱਕ ਦੀ ਵੀ ਕਲਿੱਪ ਲਗਾਤੀ ਹੈ ਇੱਥੇ।
ਇੰਨਾ ਖਲਾਰਾ ਕਾਹਦਾ ਪਾਇਆ ਜੀ? ਮੈਂ ਫੇਸ਼ੀਅਲ ਕੀ ਕਰਨ ਚਲੀ ਗਈ ਤੂੰ।
ਮੈਂ ਬਣਾਉਣ ਲੱਗੀ ਅੱਜ ਪਕੌੜੇ।
ਅੱਛ
ਬੈਠੀ ਬੈਠੀ ਨੂੰ ਐਵੇਂ ਹੀ ਮਨ ਚ ਆ ਗਿਆ, ਰੋਟੀ ਬਣਾਉਣ ਦਾ ਮਤਲਬ ਖਾਣ ਨੂੰ ਜੀ ਨਹੀਂ ਸੀ ਕਰਦਾ, ਕੁਛ ਵੱਖਰਾ। ਹੋਰ ਤਾਂ ਘਰੇ ਕੁਛ ਦਿਸਿਆ ਨਹੀਂ ਮੈਨੂੰ, ਆਲੂ ਗੰਢੇ ਦਿਸ ਗਏ ਤੇ ਹੁਣ ਮੈਂ ਆਲੂ ਗੰਢੇ ਵਾਲੇ ਤੇ ਇੱਥੇ ਮੈਂ ਕੱਲੇ ਪਿਆਜ਼, ਮੈਂ ਕਿਹਾ ਮੜਕਣੇ ਮੜਕਣੇ ਜੇ ਬਣਦੇ ਹੁੰਦੇ ਕੱਲੇ ਪਿਆਜ਼ ਦੇ, ਲੰਬੇ ਲੰਬੇ ਪਿਆਜ਼ ਕੱਟ ਲਏ ਮੈਂ।
ਅੱਛਾ।
ਇੱਧਰ ਪਿਆਜ਼ ਤੇ ਆਪਣੇ ਆਲੂ, ਇਹਦੇ ਵਿੱਚ ਮੈਂ ਧਨੀਆ, ਜੀਰਾ ਤੇ ਥੋੜੀ ਜਿਹੀ ਜਵੈਣ ਪਾਉਣ ਲੱਗੀ ਆ।
ਆਲੂ।
ਜਵੈਣ ਨਾਲ ਪਚ ਛੇਤੀ ਜਾਂਦੇ ਆ।
ਠੀਕ ਆ।
ਬਸ ਹੁਣ ਮੈਂ ਹੋਰ ਕੁਛ ਨਹੀਂ ਪਾਉਣਾ, ਬੇਸਣ ਤੇ ਲੂਣ ਮਿਰਚ ਪਾ ਕੇ ਤੇ ਸਿੰਪਲ ਸਾਦੇ ਪਕੌੜੇ ਵੇਖੀ ਬੱਚੇ ਨਾਲੇ ਖੁਸ਼ ਹੋ ਜਾਣਗੇ।
ਠੀਕ ਆ।
ਉਹਨਾਂ ਨੇ ਕਹਿਣਾ ਸਰਪ੍ਰਾਈਜ਼ ਮਿਲ ਜੂ ਬੱਚਿਆਂ ਨੂੰ।
ਸਹੀ ਗੱਲ ਆ। ਹਾਂਜੀ, ਸਹੀ ਗੱਲ ਏ।
ਉਹਨਾਂ ਨੇ ਤਾਂ ਸੋਚਣਾ ਪਤਾ ਨਹੀਂ ਅੱਜ ਮੰਮੀ ਨੇ ਸਬਜ਼ੀ ਕਿਹੜੀ ਬਣਾਈ ਹੋਣੀ ਆ, ਤੇ ਜਦੋਂ ਅੱਗੋਂ ਸਰਪ੍ਰਾਈਜ਼ ਮਿਲਿਆ ਬੜੇ ਖੁਸ਼ ਹੋਣਗੇ, ਹੈ ਪਕੌੜੇ।
ਸਹੀ ਗੱਲ ਏ। ਵਾਓ, ਖੁਸ਼ ਨੇ ਤਾਂ ਨੱਚਣ ਹੀ ਲੱਗ ਪੈਣਾ।
ਸਹੀ ਗੱਲ ਐ, ਹੀ ਕਰਦੇ ਨੇ।
ਡਾਂਸ ਕਰੂਗਾ।
ਉਧਰ ਮੈਂ ਕੜਾਈ ਵੀ ਚੜਾਤੀ ਆ, ਬਸ ਹੁਣ ਬੇਸਨ ਤਿਆਰ ਕਰਨ ਦੀ ਦੇਰ ਆ ਤੇ ਆਪਾਂ
ਠੀਕ ਆ। ਵਿੱਚ ਲਾਲ ਲਾਲ ਮਿਰਚਾਂ।
ਕਾਲੀ ਮਿਰਚ ਵੀ,
ਠੀਕ ਆ।
ਥੋੜੀ ਜਿਹੀ ਹਲਦੀ ਵੀ, ਥੋੜੀ ਜਿਹੀ।
ਠੀਕ ਆ।
ਇਹ ਤੇਜ਼ਾਬ ਤਜੂਬ ਤੋਂ ਸੈੱਟ ਰਹਿੰਦਾ ਹਲਦੀ ਦਾ ਕੰਮ।
ਚਲੋ ਵੀ। ਠੀਕ ਏ।
ਆਪਾਂ ਹੁਣ ਵੇਸਣ ਪਾਵਾਂਗੇ ਤੇ ਹੁਣ ਬਣਾਉਣੇ ਦਾ ਮਟੀਰੀਅਲ, ਤੇ ਫਿਰ ਆਪਾਂ ਤੁਹਾਨੂੰ ਪਕੌੜੇ ਬਣਾ ਕੇ ਮਿਲਦੇ ਆ।
ਮਟੀਰੀਅਲ ਰੈਡੀ।
ਫਿਰ ਤੁਸੀਂ ਵੀ ਆ ਜਾਓ YouTube family, ਤੁਸੀਂ ਵੀ ਖਾ ਲਿਓ ਬੱਚਿਆਂ ਦੇ ਨਾਲ।
ਠੀਕ ਆ।
ਬਣਾ ਲਿਆ ਵੇਸਣ?
ਬਣਾ ਲਿਆ ਵੇਸਣ ਫਿਰ ਆਪਣਾ।
ਹੋਰ ਤਿਆਰੀ ਬਸ ਖਾਣ ਦੀ ਤਿਆਰੀ ਕਰ ਬਸ ਤੂੰ।
ਵਾਹ, ਸੋਹਣਾ ਲੱਗਦਾ। ਠੀਕ ਆ, ਮੂੰਹ ਮਾ ਸਵਾਰਾ ਆਪਦਾ।
ਹੋਰ
ਠੀਕ ਹੈ। ਚਲੋ ਵੀ ਹੁਣ ਇਹਨੂੰ ਆਪਾਂ ਕੜਾਹੀ 'ਚ ਪਾ ਦਈਏ।
ਹੋਰ ਤਿਆਰੀ ਬਸ, ਹੁਣ ਆਪਣਾ ਸਾਰਾ ਮਟੀਰੀਅਲ ਬਣ ਗਿਆ
ਠੀਕ ਆ।
ਤੇ ਹੁਣ ਬਣਾਉਨੇ ਆ।
ਇਹ ਕੀ ਬਣਾਉਣ ਲਈਆਂ?
ਇਹ ਅਸੀਂ ਅੰਕਲ ਜੀ ਅੱਜ ਪਕੌੜੇ ਕੱਢਣ ਲੱਗੀਆਂ ਵਾ।
ਅੱਛਾ, ਆਓ, ਇਹ ਕਿਹੜੀ ਚੀਜ਼?
ਖੁਸ਼ੀ ਖਾਸ਼ੀ ਕੋਈ ਨਹੀਂ, ਬਸ ਗੁੱਸੇ 'ਚ ਹੀ
ਇਹ ਖੁਸ਼ੀ ਗੁੱਸਾ ਮਿਕਸ ਹੀ ਸਾਰਾ ਕੁਛ।
ਮਿਕਸ ਹੀ ਆ ਸਾਰਾ।
ਰਾਤ ਨੂੰ ਪਕੌੜੇ
ਹੋਰ ਲੋਕੀ ਦਿਨੇ ਖਾਂਦੇ ਸੀ, ਰਾਤ ਨੂੰ ਕਮਲਿਆਂ ਦੇ ਕੀ ਟਿਕਾਣੇ ਰੋਟੀ ਖਾ ਕੇ ਚੱਬਣ ਦਾ ਨੀ।
ਸਹੀ ਗੱਲ ਏ।
ਸਾਡੀ ਤਾਂ ਉਹ ਗੱਲ ਆ।
ਮੁੜ ਕੇ ਗੋਲੀਆਂ ਖਾਓਗੇ ਇੱਥੋਂ।
ਸਹੀ ਗੱਲ।
ਨਹੀਂ ਜੀ, ਆਪਾਂ ਜੇ ਟਾਈਮ ਆ, ਟਾਈਮ ਨਾਲ ਹੀ ਖਾ ਲੈਣੇ, ਮੁੜ ਕੇ ਤੁਹਾਨੂੰ ਦੜਾਉਂਗੀ ਵਾਵਾ।
ਠੀਕ ਆ ਮੁੜ।
ਉੱਤੇ ਜਾ ਕੇ ਸੈਰ ਕਰ ਆਵਾਂਗੇ ਕੋਠੇ ਤੇ ਜਾਂ ਥੱਲੇ ਜਾ ਕੇ ਭੱਜ ਜਾਵਾਂਗੇ।
ਹਾਂਜੀ, ਜਾਂ ਰੇਸਾ ਲਾ ਲਾਂਗੇ।
ਰੋਟੀ ਵੀ ਤਾਂ ਖਾਣੀ ਸੀ, ਰੋਟੀ ਸਕਿਪ ਕਰ ਦੇਣੀ। ਇਹ ਨਹੀਂ ਵੀ ਪਕੌੜੇ ਖਾ ਕੇ ਤੇ ਰੋਟੀ ਵੀ ਖਾਣੀ ਆ, ਦੋਨੋਂ ਚੀਜ਼ਾਂ ਨਹੀਂ।
ਖੁਸ਼ਕੀ ਹੈ ਜੀ, ਖੁਸ਼ਕਾ ਜੀ, ਖੁਸ਼ਕ।
ਖੁਸ਼ਕ ਮਤਲਬ ਇਹ
ਵੇਸਣ ਘੱਟ।
ਬੇਸਨ ਘੱਟ
ਥੋੜਾ ਜਿਹਾ ਥੋੜਾ ਜਿਹਾ ਘੱਟ ਲੱਗਦਾ।
ਮੈਨੂੰ ਤਾਂ ਵਧੀਆ ਲੱਗਦਾ ਸਗੋਂ।
ਹੂੰ।
ਮੁੜ ਕੇ ਫਿਰ ਨਿਰਾ ਵੇਸਣ ਜਿਹਾ ਹੀ, ਫਿਰ ਪਿਆਜ਼
ਸਹੀ ਨਹੀਂ।
ਕੱਢ ਕੇ ਵੇਖ ਲੈਂਦੇ।
ਆਲੂ ਵੀ ਦਿਸਣੇ ਚਾਹੀਦੇ ਆ ਨਾ।
ਹਾਂਜੀ।
ਕੱਢ ਕੇ ਵੇਖੋ ਇੱਕ।
ਕੱਢ ਕੇ ਵੇਹਨੇ ਆ, ਬਸ ਤੇਲ ਗਰਮ ਹੋ ਲੈਣ ਦੋ। ਹੁਣ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਗੀ।
ਕੌਣ ਆ ਗਏ ਤੁਸੀਂ ਕਿਹਾ?
ਪਕੌੜੇ ਕੱਢਦੇ ਆਏਗੇ, ਬੜੇ
ਹਲਵਾਈ।
ਹਲਵਾਈ।
ਪਕੌੜੇ ਕੱਢੇ।
ਇਹ ਐਵੇਂ ਕਰਦੇ ਹੁੰਦੇ ਸੀ ਨਾ, ਜਦੋਂ ਮੈਂ ਜੇ ਵਿਆਹੀ ਆਈ ਨਹੀਂ ਆਈ ਸੀ, ਤੇ ਤਾਈ ਸਾਡੀ, ਮੇਰੀ ਤਾਈ ਸੱਸ, ਯਾਨੀ ਕਿ ਇਹਨਾਂ ਦੀ ਤਾਈ ਤੇ ਇਹ ਮਿਲ ਕੇ ਪਕੌੜੇ ਕੱਢਦੇ ਹੁੰਦੇ ਸੀ।
ਅੱਛਾ।
ਜੇ ਮੱਠੀਆਂ ਹੈ, ਜੇ ਮੱਠੀਆਂ ਕੱਢਣੀਆਂ ਨਾ, ਵੇਲ ਕੇ ਦਿੰਦੇ ਸੀ।
ਪਕੌੜੇ ਕੀ ਸਾਰਾ ਕੋਈ ਮੱਠੀਆਂ।
ਔਖਾ ਕੰਮ, ਜਿਵੇਂ ਉਹ ਆਂਦੀ ਹੁੰਦੀ ਸੀ ਮੇਰਾ ਜ਼ੋਰ ਲੱਗੂਗਾ, ਵੇਲ ਕੇ ਇਹਨੇ ਦੇਣੀਆਂ ਨਾਲ ਕਢਾਉਣੇ।
ਹਾਂਜੀ।
ਇਸ ਕਰਕੇ ਜਦੋਂ ਮੈਂ ਚੀਜ਼ ਕੋਈ ਕੱਢਣ ਲੱਗਦੀ ਆ, ਉਦੋਂ ਹੀ ਆ ਜਾਂਦੇ ਆ, ਮੇਰੀ ਹੈਲਪ ਹੋ ਜਾਂਦੀ, ਮੈਨੂੰ ਕੀ ਮਾੜਾ।
ਠੀਕ ਆ। ਸਹੀ ਗੱਲ ਏ।
ਉਧਰ ਵੇਖੋ, ਅੱਖਾਂ 'ਚ ਤੇਲ ਪਈ ਜਾਂਦਾ ਫਿਰ, ਇਸ ਲਈ ਹੈ ਨਾ ਫਿਰ।
ਇਹ ਆ ਜ਼ਿਆਦਾ ਆ ਕੜਤਣ ਕੋ ਤੇਲ ਚ। ਨਹੀਂ, ਬੜਾ ਨਕਲੀ ਲੱਗਦਾ ਮੈਨੂੰ।
ਨਹੀਂ, ਇਹ ਓਰੀਜਨਲ ਓਰੀਜਨਲ।
ਕੱਢ ਦਈਏ।
ਇਹਨੂੰ ਨਾਲ ਨਾ ਲਾ ਦਿਓ। ਹਾਂ, ਕੱਢ ਦੋ, ਪੱਕ ਗਏ।
ਹੋ ਗਿਆ ਸਾਡਾ।
ਤੇਲ ਗਰਮ ਸੀ ਨਾ ਪਹਿਲਾਂ ਪਹਿਲਾਂ, ਰਾਗਾ ਛੇਤੀ ਨਿਕਲ ਆਇਆ।
ਵਾਓ, ਗੋਲਡਨ ਗੋਲਡਨ ਲੱਗਦੇ ਆ ਨਾ।
ਹੂੰ।
ਨਿਕਲ ਗਏ ਆਪਣੇ ਪਕੌੜੇ।
ਸੇਵੀਆਂ ਬੜੀਆਂ ਵੱਟੀ ਗਈਆਂ, ਬਥੇਰਾ ਕਰੀ ਦਾ। ਸੇਵੀਆਂ ਵੱਟੀ ਗਈਆਂ ਤੇ ਘੋੜੀ।
ਕਿਵੇਂ ਤੁਹਾਨੂੰ ਮਜ਼ਾ ਆ ਰਿਹਾ ਕੁਕਿੰਗ ਕਰਨ ਚ?
ਹੋਰ ਮੈਨੂੰ ਤਾਂ ਰੋਜ਼ ਹੀ ਆਉਂਦਾ, ਅੰਕਲ ਆਪਦੇ ਨੂੰ ਪੁੱਛ।
ਅੰਕਲ ਜੀ ਨੂੰ।
ਅੰਕਲ ਜੀ ਦੀ ਅੱਖਾਂ ਨੂੰ ਜ਼ਿਆਦਾ ਆ ਰਿਹਾ ਮੈਨੂੰ ਲੱਗਦਾ।
ਤੇਲ ਬੜਾ ਚੜਦਾ, ਤੇਲ ਬੜਾ ਚੜਦਾ,
ਇਹ ਵਾਕਈ ਹੈ ਨਾ ਬੜਾ ਚੜਦਾ ਤੇਲ।
ਜ਼ਿਆਦਾ ਚੜਦਾ ਤੇਲ।
ਇਹ ਮੈਨੂੰ ਲੱਗਦਾ ਜ਼ਿਆਦਾ ਵਧੀਆ ਹੈ ਜਾਂ ਤਾਂ।
ਤੁਹਾਨੂੰ ਚੜਦਾ, ਮੈਨੂੰ ਨਹੀਂ ਚੜਦਾ, ਮੈਨੂੰ ਆਦਤ ਜੀ ਹੋ ਗਈ, ਪਤਾ ਨਹੀਂ।
ਹਾਂਜੀ।
ਕੱਢੋ ਫਿਰ ਨਿਗਾਹ ਮੈਂ ਚੱਲਦਾ।
ਭੱਜ ਗਿਆ ਹੀ ਵੇਲਾ, ਆ ਜਾ, ਇਹਨੂੰ ਕੰਨੋਂ ਫੜ ਕੇ ਲਿਆਓ। ਆ ਗਿਆ, ਆ ਗਿਆ।
ਆ ਗਏ, ਆ ਗਏ। ਕੰਨੋਂ ਫੜ ਕੇ ਤਾਂ ਤੁਸੀਂ ਲਿਆ ਸਕਦੇ।
ਅੱਧ ਚ ਇਹਨੂੰ ਕਹਿੰਦੇ ਆ ਅੱਧ ਚੋਂ ਸਾਥ ਛੱਡਣ ਵਾਲਾ ਬੰਦਾ।
ਉਹੀ ਨਾ।
ਆਈ ਪੁੱਛੂ
ਹਾਂਜੀ ਨਾਨੀ ਜੀ, ਦੱਸੋ ਫਿਰ ਕਿਵੇਂ ਬਣੇ ਪਕੌੜੇ?
ਸਾਡੇ ਪਕੌੜੇ।
ਬਹੁਤ ਵਧੀਆ।
ਅੱਜ ਮਿਰਚਾਂ ਘੱਟ ਪਾਈਆਂ ਵੀ ਤੁਹਾਡੀ ਪਸੰਦ ਦੀਆਂ।
ਮੇਰੇ ਖਾਣ ਵਾਲੇ।
ਹਾਂਜੀ, ਅੱਜ ਤੁਹਾਡੇ ਖਾਣ ਵਾਲੇ ਆ।
ਆ ਫੜੋ, ਆ ਬਹੁਤ ਰਜਨ ਤੇ ਨਹੀਂ ਆਉਣ ਡਿਆ। ਪੰਜ ਵਾਰੀ ਪਾ ਚੱਲੀ ਇਹਨਾਂ ਨੂੰ।
ਓ
ਹੋਰ ਨਾ
ਹੋਰ ਜੋੜ ਲਾ।
ਇੰਨੇ ਨਹੀਂ ਖਾਈਦੇ ਹੁੰਦੇ।
ਇੱਥੋਂ ਇੱਥੋਂ ਇਹ ਪਤਾ ਲੱਗਦਾ ਕਿ ਪਕੌੜੇ ਬਹੁਤ ਜ਼ਿਆਦਾ ਸਵਾਦ ਬਣੇ।
ਕੁਝ ਲਿਆਉਂਦੀ ਉਹਨੇ ਕਿ ਨਾ।
ਹਾਂਜੀ।
ਦੋ ਸਿੱਕੂ ਚ ਲਿਆਉਂਦੀ ਦੋ।
ਕੰਜੂਸੀ ਨਾਲ ਲਿਆਉਂਦੀ ਹੈ ਤੇ।
ਉਹ ਫਿਰ ਜਿੰਨੇ ਜਿੰਨੇ ਨਿਕਲਦੇ ਓਨੇ ਓਨੇ ਲਿਆਉਣੇ ਨਾ।
ਉਹ ਬਲੇ ਕਿਰਾਇਆ ਕਿਉਂ ਤੂੰ ਪੰਜ ਵਜੇ ਪਾ ਕੇ ਚੱਲੀ ਕਿ ਨਾ?
ਤੇ ਫਿਰ ਉਹ ਪੰਜ ਵਾਰੀ ਲਿਆਂਦੇ ਤੇ ਫਿਰ ਪੰਜ ਵਾਰੀ ਕਹਿਣਾ ਹੀ ਹੈ।
ਮੈਂ ਥੋੜੀ ਜਿਹੀ ਸਪੇਸ ਰੱਖ ਲਿਓ ਜੇ ਪਿਆਜ਼ਾਂ ਵਾਲੇ ਵੀ ਬਣਾਉਣੇ ਆ।
ਅੱਛਾ ਹਾਂ ਸੱਚ, ਇਕੱਲੇ ਪਿਆਜ਼ਾਂ ਵਾਲੇ ਵੀ ਬਣਾਉਣੇ ਹਜੇ।
ਗੋਲ
ਹਜੇ ਉਹ ਵੀ।
ਉਹ ਬੜੇ ਮੜਕਣੇ ਮੜਕਣੇ ਬਣਦੇ।
ਗੋਲ।
ਨਹੀਂ ਨਹੀਂ, ਲੰਮੇ ਕੱਟੇ ਆ, ਪਰ ਉਹ ਕਰੰਚੀ ਬੜੇ ਬਣਦੇ ਹੁੰਦੇ।
ਉਹ ਦੇ ਬਾਅਦ ਮੇਰਾ ਨਾ ਰਾੜ ਤੇ ਨਾ ਤੱਕ
ਲਗਭਗ ਪਕੌੜੇ ਮੇਰੇ ਬਣ ਚੱਲੇ ਨੇ, ਲਾਸਟ ਪਰਾਗਾ ਤੇ ਆ ਪਿਆਜ਼ਾਂ ਵਾਲਾ ਰਹਿ ਗਿਆ। ਤੇ ਜੱਗ ਸਿਰ ਦੇ ਪਾਪਾ ਖਾ ਕੇ ਚਲੇ ਗਏ ਤੇ ਜੱਗ ਸਿਰ ਹੋਣੀ ਆ ਗਏ ਆ, ਕੋਮਲ ਨੂੰ ਛੱਡਣਗੇ ਸਿਰ ਆ।
ਆ ਰਹੀ ਹੈ, ਕੀ ਬਣਾਇਆ?
ਕੀ?
ਮੈਂ ਕਿਹਾ ਸਮੈਲ ਬੜੀ ਆ ਰਹੀ ਹੈ। ਅੱਛਾ, ਰਾਤ ਨੂੰ ਪਕੌੜੇ, ਰਾਤ ਨੂੰ ਪਕੌੜੇ।
ਅੱਛਾ,
ਜਿਮ ਦੀ ਧੀ ਭੈਣ ਇੱਕ ਕਰਨੀ,
ਮੈਂ ਕਿਆ ਸਰਪ੍ਰਾਈਜ਼ ਦਿੰਨੇ ਆ।
ਜਿਮ ਦੀ ਧੀ ਭੈਣ ਇੱਕ ਹੋਏਗੀ।
ਯੈਸ, ਰੋਟੀ ਵੀ ਤਾਂ ਖਾਣੀ ਸੀ। ਵੇਸਣ ਚੱਲ ਥੋੜਾ ਜਿਹਾ ਤਲਿਆ ਏ, ਪਰ ਬਾਹਰ ਦੀਆਂ ਚੀਜ਼ਾਂ ਨਾਲੋਂ ਤਾਂ ਬੈਸਟ ਆ। ਤੁਸੀਂ ਜਿੰਨਾ ਬਾਹਰ ਦਾ ਖਾਂਦੇ ਹੋ ਉਸ ਹਿਸਾਬ ਨਾਲ ਤਾਂ ਸਹੀ ਆ, ਹੈਨਾ?
ਹੂੰ, ਟੇਸਟੀ ਹੈ ਕੰਮ ਬਹੁਤ।
ਹੂੰ, ਟੇਸਟੀ। ਮੈਂ ਕਿਹਾ ਚਲੋ ਅੱਜ ਬੱਚਿਆਂ ਨੂੰ, ਬੱਚਿਆਂ ਨੇ,
ਜਦੋਂ ਜਿਹੜੀ ਚੀਜ਼ ਨਾ ਸੋਚੀ ਉਹ ਜ਼ਿਆਦਾ ਸਵਾਦ ਲੱਗਦੀ ਹੈ।
ਹਾਂ, ਤੇ ਦੂਜੇ ਨੰਬਰ ਤੇ ਮੈਂ ਕਿਹਾ ਬੱਚੇ ਹੁਣ ਕਹਿਣਾ ਮੰਨ ਰਹੇ ਆ, ਡਾਈਟ ਸਹੀ ਕਰ ਰਹੇ ਆ।
ਆਹਾਂ।
ਚਲੋ ਬੱਚੇ ਜੇ ਕਹਿਣਾ ਮੰਨਦੇ, ਫਿਰ ਮਾਂ ਪਿਓ ਨੂੰ ਵੀ ਚੰਗਾ ਫੀਲ ਕਰਾਉਣਾ ਚਾਹੀਦਾ ਬੱਚਿਆਂ ਨੂੰ, ਬੱਚੇ ਖੁਸ਼ ਹੋ ਜਾਣਗੇ।
ਹੂੰ।
ਆਹ ਸਮਾਈਲ ਪਿੱਛੇ ਹੀ ਕਰਦੇ ਆ ਸਾਰਾ ਕੁਝ ਅਸੀਂ, ਤੁਹਾਡੀ ਸਮਾਈਲ ਪਿੱਛੇ।
ਆਹਾਂ।
ਯੈਸ, ਇੰਨੀ ਗਰਮੀ ਚ ਕੱਢ ਗਈ ਮੈਂ ਇਸ ਸਮਾਈਲ ਪਿੱਛੇ।
ਵਾਹ।
ਇਸ ਲੱਗਦਾ ਖੁਸ਼ ਵੀ ਆ ਗਿਆ। ਗਾਇਸ, ਖੁਸ਼ ਆ ਗਿਆ, ਖੁਸ਼ ਦੇ ਰਿਵਿਊ ਵੇਖ ਕੇ। ਕੀ ਆਖਿਆ?
ਸਮੈਲ।
ਸਮੈਲ ਆ ਗਈ ਦੂਰੋਂ ਹੀ। ਕਾਹਦੀ ਸਮੈਲ ਆਈ ਤੈਨੂੰ?
ਮੈਂ ਬੁਲਟ ਅੰਦਰ ਕਰਕੇ ਆਇਆ, ਉੱਤੋਂ ਹੀ ਆ ਗਈ।
ਕਾਹਦੀ? ਤੇਰੇ ਵਾਸਤੇ ਨਹੀਂ ਬਣਾਏ, ਤੂੰ ਡਾਈਟ ਤੇ ਆ।
ਕਿਹੜੀ ਡਾਈਟ?
ਤੂੰ ਡਾਈਟ ਤੇ ਆ, ਤੂੰ ਨਹੀਂ ਖਾਣੇ, ਤੂੰ ਨਹੀਂ ਖਾਣੇ। ਉਹ ਨਾ ਖਾ, ਡਾਈਟ ਤੇ, ਡਾਈਟ ਖਰਾਬ ਹੋ ਜਾਊਗੀ। ਐ ਬੱਚੇ ਖੁਸ਼ ਹੋ ਗਏ ਹੈ। ਅੱਜ ਤੈਨੂੰ ਖੁਸ਼ ਕਰਨ ਵਾਸਤੇ ਹੀ ਬਣਾਏ ਆ ਕਮਲਿਆ।
ਦੁੱਧ ਕੋਕੇਗਾ, ਕੋਕੇਗਾ।
ਕੋਕ ਨਹੀਂ, ਕੋਕ ਨਹੀਂ, ਬਿਲਕੁਲ ਨਹੀਂ।
ਸਪਰਾਈਟ, ਮਾਜਾ,
ਹੋਮਮੇਡ ਚੀਜ਼ ਨਾਲ ਹੋਮਮੇਡ ਹੀ ਚੀਜ਼ ਚੱਲੂਗੀ। ਦੁੱਧ, ਦੁੱਧ ਚੱਲੂ, ਕੌਫੀ ਚੱਲੂ, ਲੱਸੀ ਚੱਲੂ।
ਰਸਨਾ ਬਣਾਓ ਫਿਰ, ਰਸਨਾ। ਕਾਫੀ, ਕਾਫੀ, ਕਾਫੀ ਬਣਾਓ। ਇਹਨਾਂ ਠੰਡੀ ਚੀਜ਼
ਕੌਫੀ ਹੈਗੀ ਆ? ਓ ਵਾਹ, ਇਹ ਤਾਂ ਕੁਛ ਵੀ ਮੰਗ ਸਕਦਾ ਸੀ।
ਬਣਾਓ ਫਿਰ ਜੱਗ ਭਰ ਕੇ।
ਖੁਸ਼ ਜੱਗਾ ਬਣਾਊਗਾ। ਜੱਗਾ, ਜੱਗੇ ਦੀ ਡਿਊਟੀ ਕੌਫੀ ਤੇ, ਬਟ ਆਪਾਂ ਲੇਟ ਪੀਵਾਂਗੇ।
ਕਰੋੜ ਰੁਪਈਆ ਮੰਗਣਾ, ਕਾਫੀ ਮੰਗਣੀ ਕਦੇ।
ਕੀ?
ਮੈਂ ਕਿਹਾ ਕਰੋੜ ਰੁਪਈਆ ਮੰਗਣਾ, ਕਾਫੀ ਮੰਗਣੀ ਕਦੇ।
ਕਰੋੜ ਰੁਪਈਆ, ਕਰੋੜ ਰੁਪਈਆ ਕਢਾ ਜਾਣਾ ਸੀ। ਬੜੀ ਮੈਂ ਖਲਾਰਾ ਸਾਂਭ ਲਾ ਜਲਦੀ ਜਲਦੀ, ਫਿਰ ਬੈਠ ਕੇ ਆਰਾਮ ਸੇ ਖਾਏਂਗੇ।
ਅੱਜ ਮੈਂ ਆਇਆ ਗਰਾਊਂਡ 'ਚ, ਤੁਹਾਨੂੰ ਪਤਾ।
ਗਰਾਊਂਡ 'ਚ ਤੇ ਫਿਰ ਟਿਊਸ਼ਨ ਨਹੀਂ ਪੜ੍ਹੀ?
ਹੂੰ। ਛੇ ਵੀਹ ਤੇ ਟਿਊਸ਼ਨ ਖਤਮ ਹੋ ਜਾਂਦੀ, ਸਰ ਚੱਲੇ ਸੀ ਗਰਾਊਂਡ, ਮੈਂ ਮੈਂ ਵੀ ਚੱਲ ਜਾਣਾ। ਚਾਲੀ ਪੰਤਾਲੀ ਤੇ ਆਇਆ ਇਹ।
ਤੇਰਾ ਤਾਂ ਸਾਰ ਵੀ ਤੈਨੂੰ ਮਿਲ ਗਿਆ ਹਨਾ ਖੇਡਣ ਵਾਲਾ ਹੀ।
ਤੇ ਹੋਰ।
ਵਧੀਆ, ਫਿਰ ਕੀ ਖੇਡਿਆ ਕੁਛ?
ਮੱਲੂ ਵਾਲੀ ਟੀਮ 'ਚ ਪੱਕਾ ਮੈਂ।
ਹਾਂ, ਚਲੋ ਪੇਪਰ ਵੀ ਆ ਗਏ, ਪੇਪਰ ਧਿਆਨ ਨਾਲ ਦੇ।
ਹੂੰ। ਹੂੰ।
ਐਡੀ।